<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:30 ਤੇ ਉੱਠ ਖੜੇ ਆਪਾਂ ਤੇ 7:30 ਵਜੇ ਲੱਗੇ ਸੀਗੇ ਇਹ ਕਹਿਣ ਵੀ ਕੰਡਾ ਕਰਾਓ, ਕੰਡਾ ਕਰਾਓ। ਤੇ ਹੁਣ ਕੰਡੇ ਤੇ ਲੈ ਆਏ ਸਾਹਮਣੇ ਅੰਦਰ ਫੈਕਟਰੀ ਦੇ ਕੰਡਾ। ਤੇ ਮਾਮੇ ਨੂੰ ਭੇਜਿਆ, ਮੈਂ ਕਿਹਾ ਜ਼ੀਰੋ ਦੇਖੀ ਤੇ ਨਾਲੇ ਦੇਖ ਬੰਦਾ ਹੈਗਾ। ਮੈਂ ਕਿਹਾ ਬੰਦਾ ਨਹੀਂ ਹੈਗਾ ਕੋਈ। ਆ ਜਾ, ਆਪਣੇ ਆਪ ਆ ਜਾਊਗਾ। ਨਾ ਭਾਈ, ਕੰਡਾ ਲੱਗਿਆ ਹੁਣ ਤੇ ਗੱਡੀ ਦਾ ਹਾਲ ਦੇਖ ਲਓ ਤੁਸੀਂ। ਐਂ ਲੱਗਦਾ ਜਾਣਾ ਆਫ ਰੋਡ ਕਰੀ ਵੀ ਹੋਵੇ, ਰੰਗ ਤਾਂ ਦਿਖਦਾ ਹੀ ਨਹੀਂ ਕਿਤੇ। ਇਹ ਤੋਂ ਪਰਲੇ ਪਾਸੇ ਜਮਾਂ ਹੀ ਭੈੜਾ ਹਾਲ ਆ। ਤੇ ਹੁਣ 44,340 ਆਇਆ ਵੇਟ ਆਪਣਾ ਉਰੇ। ਲਓ ਬਈ, ਬੱਤੇ ਖੋਲਣੇ ਪੈਣੇ ਆਪਾਂ ਨੂੰ, ਇੱਕ ਔਰ ਦੋ। ਇੱਕ ਤਾਂ ਬੈਲਟ ਹੀ ਹੈ, ਬੈਲਟ ਔਰ ਬੱਤੇ ਫੱਟੇ ਕੱਢ ਕੇ ਕੰਮ ਵਿਹਲਾ, ਉਰੇ ਤਾਰ ਦੇਣੇ ਇਹਨਾਂ ਨੇ। ਲਓ ਵੀ ਮਿੱਤਰੋ, ਬੱਤੇ ਖੋਲਤੇ ਆਪਾਂ ਤਿੰਨ ਪਿੱਛੇ ਵਾਲੇ ਹੀ, ਚੌਥੀ ਖੋਲਤੀ ਬੈਲਟ, ਫੱਟੇ ਤਾਰ ਤੇ। ਤੇ ਇਹਨਾਂ ਨੇ ਕਿਉਂ ਸਮਝ ਅਗਲੇ ਬੱਤੇ ਤੋਂ ਇੱਧਰ ਇੱਧਰ ਮਾਲ ਆ, ਉਹ ਹੋ ਜਾਣਾ, ਉਤਰ ਜਾਣਾ। ਇੱਧਰੋਂ ਤਾਂ ਘੱਟ ਹੈ ਗੱਡੀ ਗੰਦੀ, ਪਰਲੇ ਪਾਸੇ ਜ਼ਿਆਦਾ। ਤੇ ਆ ਸਾਡਾ ਟਾਇਰ ਬਲਾਸਟ ਹੋ ਗਿਆ। ਲਓ ਭਾਈ, ਲਾਤੀ। ਹਾਂਜੀ, ਉਹ ਫਟ ਗਿਆ, ਫਟ ਗਿਆ, वो रास्ते में आते आते फट गया। हाँ, वो नीचे ही रह जाता वो। ਇਹਨਾਂ ਕੋਲ ਮਾਲ ਬਾਕੀ ਹੈ ਨਹੀਂ ਤਾਂ ਸਾਂਚੇ ਜੇ ਖਾਲੀ ਪਏ ਆ ਇਹਨਾਂ ਦੇ ਵਿਚਾਰਿਆਂ ਦੇ। ਹਾਂ ਭਾਈ, ਮਹਾਰਾਜ ਸੁੱਖ ਰੱਖੇ। ਹਾਂ, ਉਤਰ ਜਵੇ ਹੁਣ। ਇਹ ਦੇਖਦੇ ਆ ਭਰਨੇ ਦਾ ਹੀਲਾ ਕਰੀਏ ਵਸੀਲਾ।
ਲਓ ਮਿੱਤਰੋ, ਗੱਡੀ ਹੋ ਗਈ ਆਪਣੀ ਖਾਲੀ ਤੇ ਪਹੁੰਚ ਲੈ ਲਈ ਆਪਾਂ ਨੇ। ਸਟੈਂਪ ਲਵਾਉਣ ਜਾਣਾ ਇਹਦੇ ਉੱਪਰ। ਤੇ 29,820 ਵਜਨ ਸੀਗਾ ਉੱਥੇ, ਤੇ ਇੱਥੇ ਆਪਣਾ 30 ਟਨ ਉਤਰਿਆ ਪੂਰਾ, 2 ਕੁਇੰਟਲ ਵਧਿਆ। ਚਲੋ ਵਧੇ ਦਾ ਤਾਂ ਇਹਨਾਂ ਨੇ ਭਾੜਾ ਦੇ ਨਹੀਂ ਦੇਣਾ। ਲਓ ਵੀ ਮਿੱਤਰੋ, ਟਾਈਮ ਹੋ ਗਿਆ 11:30 ਤੇ ਨਿਕਲ ਗਏ ਆਪਾਂ ਬਾਹਰ। ਤੇ ਹੁਣ ਬਾਹਰ ਅੱਗੇ ਹੋਟਲ ਪਰ ਲਾਉਂਦੇ ਆ ਜਾ ਕੇ, ਰਾਜਸਥਾਨੀ ਦੇ ਬਾਈਪਾਸ ਤੇ ਆ ਜਿਹੜਾ। ਤੇ ਟਰਾਂਸਪੋਰਟਰ ਨੂੰ ਕਰਤਾ ਆਪਾਂ ਫੋਨ, ਉਹ ਕਹਿੰਦਾ ਮੈਂ ਦੇਖਦਾ ਮਾਲ ਜੇ ਬਣਦਾ ਕੋਈ। ਲਓ ਮਿੱਤਰੋ, ਧੁਲੀਆ 168, ਚਾਲੀਸਗਾਂਵ 114 ਤੇ ਆਪਾਂ ਨੇ ਰੁਕਣਾ ਇਹ ਵਾਲੇ ਹੋਟਲ ਤੇ, ਬਾਲਾ ਜੀ ਰਾਜਸਥਾਨੀ ਢਾਬਾ। ਇੱਥੇ ਲਾਈ ਜਾਂਦੀ ਆ ਮੈਂ ਹਰਗਰਿੰਦਰ ਬਾਈ ਨੇ ਗੱਡੀ। ਉਹ ਚੱਕਰ ਆਏ ਤੇ ਖਜ਼ਾਨ ਬਾਈ ਪੂਰਾ ਹੋਇਆ ਦਾ ਜਦ ਉਰੇ ਖੜੇ ਤੇ। ਤੇ ਉਰੇ ਜੇ ਮੋਟੂ ਜਿਹਾ ਹੋਇਆ, ਇਹ ਦੇਖ ਕਿਵੇਂ ਅੱਗੇ ਪਿੱਛੇ ਫਿਰਦਾ ਆਹ। ਜੇ ਨਾ ਹੋਇਆ ਭਾਈ, ਇਹ ਆਪਾਂ ਕਹਿਣਾ ਹੀ ਗਿਆ। ਉਹ ਆਪਣਾ ਇੱਧਰ ਘੁੰਮ ਫਿਰਿਆ, ਗੱਡੀ ਤੇ ਹੀ ਲਾ। ਇੱਧਰ ਹੀ ਹੋਣੀ, ਇੱਧਰ ਪਿੱਛੇ ਪਿਛਲੇ ਪਾਸੇ ਬਣੀ ਵੀ ਆ। ਉਹ ਬੈਠਾ ਮੋਟੂ। ਮੈਂ ਤਾਂ ਸੋਚਿਆ ਪਤਾ ਨਹੀਂ ਪਹਿਚਾਣੇਗਾ, ਪਤਾ ਨਹੀਂ ਨਹੀਂ।
और पाजी, पहचानेंगे, ये कोई बात होती है क्या?
<laughs>
हैं? और? बच्चे को भी पहचानता हूँ, जो घर पे गाड़ी धोता ना तुम्हारी बुलेट।
हाँ।
उसको भी पहचानता हूँ।
ठीक है, ठीक है।
लेकिन तुम आए उस दिन के बाद आज ही हो, पहली बार वापस, दूसरी बार आज ही आए।
हाँ, दूसरी बार आज आया।
उस दिन
एक गाड़ी और थी ना साथ में।
24 घंटे गाड़ी थी तुम्हारी इधर।
हाँ।
दो गाड़ी थी।
हाँ, आज भी देखो अगर माल बना।
खाली है भरा हुआ?
हाँ, खाली है, इधर ही खाली किया। अच्छा। हाँ, अभी खाना वाना खाएंगे।
ਤੇ ਮਿੱਤਰੋ, ਰੋਟੀ ਰੂਟੀ ਖਾ ਕੇ ਸੌਂਦੇ ਆ, ਕਿਉਂਕਿ ਰਾਤ ਮੈਂ ਚੱਜ ਨਾਲ ਸੋਇਆ ਨਹੀਂ। ਪਹਿਲਾਂ ਵਲੌਗ ਐਡਿਟ ਕਰਦਾ ਰਿਹਾ ਤੇ ਫੇਰ ਜਾ ਕੇ ਨੀਂਦ ਨਹੀਂ ਆਈ। 3 ਕੁ ਵਜੇ ਸੁਪਨਾ ਆ ਗਿਆ ਵੀ ਜਣੋ ਅਸੀਂ ਟਰਾਲੀ ਦਾ ਜੈਕ ਚੱਕਿਆ ਵਾ ਘਰੇ, ਵੀ ਕੋਈ ਤਾਰਾਂ ਪੱਟ ਗਿਆ। ਸੁਪਨਾ ਦੇਖ ਲਓ ਵੀ ਟਰਾਲੀ ਦਾ ਜੈਕ ਅਸੀਂ ਤਾਂ ਚੱਕਿਆ ਵਾ ਤਾਂ ਬਈ ਕੋਈ ਤਾਂ ਖੰਭੇ 'ਚ ਉਹ ਨਾ ਮਾਰੇ, ਗੱਡੀ ਨਾ ਮਾਰੇ, ਖੰਭਾ ਹੀ ਪੱਟ ਗਿਆ। ਮੈਂ ਮਾਮੇ ਨੂੰ ਕਹਿ ਰਿਹਾ ਉੱਠ ਕੇ, ਮੈਂ ਕਿਹਾ ਮਾਮਾ ਦੇਖ ਟਰਾਲੀ ਉਹ ਕਰ ਗਿਆ ਕੋਈ, ਖੰਭੇ 'ਚ ਮਾਰ ਗਿਆ ਗੱਡੀ, ਵੀ ਟਰਾਲੀ ਰਗੜਤੀ। ਮੈਂ ਕਿਹਾ, ਮਾਮਾ ਕਹਿੰਦਾ ਕਿਆ ਹੋ ਗਿਆ ਤੈਨੂੰ? ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਸੁਪਨਾ ਆ ਰਿਹਾ ਤਾ। ਫੇਰ ਅੱਖ ਉਹ ਹੋਈ ਮੇਰੀ। ਹਾਂਜੀ ਬਾਈ, 3:30 ਹੋ ਗਏ ਤੇ ਹੋਟਲ ਤੇ ਹੀ ਖੜੇ ਆ, ਮਾਲ ਕੋਈ ਬੋਲਿਆ ਨਹੀਂ। ਤੇ ਮੈਂ ਯਾਰ ਇੱਕ ਗੱਲ ਕਰਨੀ ਸੀਗੀ। ਮੈਂ ਨਾ ਹੁਣ ਬੈਠਿਆ YouTube ਚਲਾ ਰਿਹਾ ਸੀਗਾ ਤੇ ਉਹਦੇ 'ਚ ਰੀਲਾਂ ਜਿਹੀਆਂ ਦੇਖਦੇ ਦੇਖਦੇ ਲਾਈਵ ਆਉਣ ਲੱਗ ਗਏ ਵਿੱਚ ਬੰਦੇ, ਹਨਾ, ਜਦ ਲਾਈਵ ਜੇ ਆ ਜਾਂਦੇ ਆ। ਇਹ ਦਿਨ ਪਹਿਲਾਂ ਵੀ ਮੈਂ ਸੋਚਿਆ, ਮੈਂ ਕਿਹਾ ਯਾਰ ਗੱਲ ਕਰਾਂ। ਉਹਦੇ 'ਚ ਕਿਆ, ਉਹ ਨਾ ਚੰਗੇ ਭਲੇ ਬੰਦੇ, ਹੱਟੇ ਕੱਟੇ ਐਨ ਬੰਦੇ ਤਾਂ ਘੱਟ ਐ, ਮਤਲਬ ਤੀਵੀਆਂ ਜ਼ਿਆਦਾ ਕੁੜੀਆਂ। ਉਹ ਕਿਆ ਕਰਦੀਆਂ, ਲਾਈਵ ਹੋ ਕੇ ਬੈਠੀਆਂ ਰਹਿਣਗੀਆਂ, ਇਹ ਇੱਥੇ ਤੇ ਐਂ ਥੱਲੇ ਨੂੰ ਕਰ ਲੈਣਗੀਆਂ, ਹੈਂ, ਕਹੀ ਜਾਣਗੀਆਂ, "ਗਾਇਜ਼, ਸੁਪਰ ਚੈਟ ਭੇਜੋ, ਸੁਪਰ ਚੈਟ ਭੇਜੋ।" ਵੀ ਯਾਰ ਕਿਸੇ ਦੀ ਮਿਹਨਤ ਦੀ ਕਮਾਈ ਹੈ। ਮੈਂ ਤਾਂ ਕਮੈਂਟ ਕਰਤਾ ਵਿੱਚ, ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਮੰਗਦੀਆਂ ਕਾਹਤੇ ਆ ਕੁੜੀਆਂ, ਹਨਾ? ਉਹਦੇ ਲੜ ਗਈ ਮਿਰਚ, ਔਰ ਇਹਦੀ ਤੀ ਕੁਰੂਕਸ਼ੇਤਰ ਦੀ, ਕਿਆ ਨਾਂ ਤਾ ਉਹਦਾ ਯਾਰ, ਨਾਂ ਭੁੱਲ ਗਿਆ ਮੈਂ, ਪ੍ਰੀਤ ਕੌਰ, ਪਤਾ ਨਹੀਂ ਇਹੋ ਜਿਹਾ ਨਾਂ ਦਾ ਕੁਛ। ਕਹਿੰਦੀ, "Bhangu VLOG ਯਹਾਂ ਸੇ ਚਲਾ ਜਾ।" ਮੈਂ ਕਿਹਾ ਮੈਨੂੰ ਐਂ ਦੱਸ ਬਈ ਮਿਹਨਤ ਕਰਕੇ ਕਮਾ। ਮੈਨੂੰ ਕਹਿੰਦੀ, "ਤੂੰ ਕਿਆ ਚੈਨਲ ਚਲਾਊਂਗਾ ਜੇ ਤੂੰ ਮੰਗਦਾ ਨਹੀਂ ਹੈ, ਜੇ ਤੈਨੂੰ ਇਹਦਾ ਨਹੀਂ ਪਤਾ।" ਤੇ ਕਹਿੰਦੀ, "ਜੇ ਤੈਨੂੰ ਸੁਪਰ ਚੈਟ ਦਾ ਨਹੀਂ ਪਤਾ।" ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਮੈਂ ਮੰਗ ਮੰਗ ਕੇ ਨਹੀਂ ਚੈਨਲ ਚਲਾਉਂਦਾ ਹੈਗਾ, ਠੀਕ ਆ ਨਾ? ਮੈਂ ਕਿਹਾ ਮੇਰਾ ਚੈਨਲ ਜਾ ਕੇ ਦੇਖ ਲਈਂ, ਮੈਂ ਕਿਹਾ 1 ਲੱਖ ਸਬਸਕ੍ਰਾਈਬਰ ਆ, ਹੈਂ, ਅਰ ਵਿਊ ਕਿੰਨੇ? ਮੈਂ ਕਿਹਾ ਤੇਰੇ 100-150 ਤੇ ਉੱਪਰ ਨਹੀਂ ਟੱਪੇ ਵੇ। ਉਹਨਾਂ ਦਾ ਕੰਮ ਏ ਆਹੀ ਹੈ ਬਾਈ ਵੀ ਬਸ ਆਨਲਾਈਨ ਹੋ ਗਏ ਆ, ਲਾਈਵ ਹੋ ਗਏ, ਉਰੇ ਦੇ ਕਰ ਲੈਣੀ ਇੰਨੀ ਕੁ ਥੱਲੇ ਨੂੰ, ਬਸ ਲੋਕਾਂ ਤੋਂ ਪੈਸੇ ਮੰਗੀ ਜਾਣੇ। ਕੋਈ ਨਾ ਪੈਸੇ ਪਾਓ ਬਾਈ ਇਹਨਾਂ ਨੂੰ, ਠੀਕ ਆ? ਆਪਣੀ ਮਿਹਨਤ ਦੀ ਕਮਾਈ ਬਚਾ ਕੇ ਰੱਖੋ, ਕਿਸੇ ਚੱਜ ਦੇ ਕੰਮ ਲਾਓ, ठीक है नहीं?
सही।
लड़कियों की बात कर रहा हूँ, यहाँ से कर लेंगे नीचे और ऑनलाइन पैसा मांगती रहती हैं।
हाँ।
हैं?
सही है।
अपनी मेहनत की कमाई यार हर एक बंदे की, है ना?
रात दिन पसीना करके कमा रहे हैं।
हाँ, कहीं देना है किसी गरीब को दो, है ना?
सही है।
जो दुआ भी दे तुम्हें।
तो वो भी देंगे। फोकट की लड़कियां क्या देंगी आपको?
ਉਹਨਾਂ ਨੇ ਕੁਛ ਨਹੀਂ ਦੇਣਾ ਬਾਈ।
ये किसी की नहीं होती, अपने माँ बाप की भी नहीं, अपनी क्या होंगी?
ਮਾਂ ਬਾਪ ਨਹੀਂ, ਉਹਨਾਂ ਨੂੰ ਧੋਖਾ ਦੇ ਜਾਂਦੇ ਆ ਕਈ ਵਾਰ, ਸਾਰਿਆਂ ਨਹੀਂ, ਵਿੱਚ
इनके ऊपर ਕੋਈ तो ਕੋਈ। सिर्फ नोट फेंको और तमाशे देखो बस।
हाँ।
वो उनकी है।
ਠੀਕ ਹੈ ਨਾ, ਜਿਹਦੇ ਕੋਲ ਪੈਸਾ ਉਹਦੇ। ਉਰੀ ਆ ਮੈਂ, यहीं हूँ शाम में, ਠੀਕ ਆ? ਤਾਂ ਮਾੜੀ ਜਿਹੀ ਗੌਰ ਕਰੋ ਇਹ ਗੱਲ ਤੇ ਵੀ ਕੋਈ ਕਿਸੇ ਨੂੰ ਏਦਾਂ ਫਾਲਤੂ ਪੈਸਾ ਨਾ ਪਾਓ, ਚਾਹੇ ਸੁਪਰ ਚੈਟ ਆ, ਜੋ ਮਰਜ਼ੀ ਆ। ਆ ਬਈ ਸਾਡੇ ਫੋਨ ਦੀ ਬੈਟਰੀ 2%, 1% ਹੀ ਰਹਿ ਗਈ ਹੁਣ ਤਾਂ। ਤੇ ਇਹਦੇ ਨਾਲ ਘੁੰਮਣ ਆਏ ਦੇ ਉਰੇ। ਤੇ ਕਹਿੰਦਾ ਵੀ ਸਬਜ਼ੀ ਲੈ ਕੇ ਆਣੀ ਆ, ਮੈਂ ਕਿਹਾ ਚੱਲ ਸਾਨੂੰ ਵੀ, ਮੈਂ ਕਿਹਾ ਦਿਖਾ ਲਿਆ ਔਰੰਗਾਬਾਦ ਸ਼ਹਿਰ। ਤੇ ਇਹ ਬਈ ਏਅਰਪੋਰਟ ਆ ਇੱਧਰ ਸਾਰਾ। ਤੇ ਆ ਉਰੇ ਕਹਿੰਦੇ ਵੀ ਸਾਰਾ ਉਹਦਾ ਅਤੀਕਰਮਣ ਸੀਗਾ। ਆ ਦੇਖ ਰਹੇ ਨੇ ਜਿਹੜੇ ਟੁੱਟੇ ਟੁੱਟੇ ਵੇ, ਆ ਸਭ ਤੋੜਤਾ ਕਹਿੰਦੇ। ਆ ਪਿੱਛੇ ਵੀ ਸਭ ਚੌੜਾ ਰੋਡ ਉਹ ਕਰਤਾ, ਸਾਰਾ ਤੋੜਤਾ, ਬੜੀ ਬੜੀ ਕੋਠੀਆਂ। ਤੇ ਹੁਣ ਤੁਹਾਨੂੰ ਗੱਡੀ ਕੋਲ ਜਾ ਕੇ ਮਿਲਦੇ ਆ ਫੋਨ ਚਾਰਜ ਕਰਕੇ। ਤਾਂ ਬਾਏ ਕਰਦੇ। ਬਾਏ। ਬਾਏ। ਹਾਂਜੀ ਮਿੱਤਰੋ, ਟਾਈਮ ਹੋ ਗਿਆ 7:48 ਮਿੰਟ ਹੋ ਗਏ। ਤੇ ਗੱਲ ਕਰਨੀ ਸੀਗੀ ਬਾਈ ਇੱਕ ਤੁਹਾਡੇ ਸਾਰਿਆਂ ਨਾਲ। ਤੇ ਮੈਨੂੰ ਨਹੀਂ ਪਤਾ ਹਲੇ ਵੀ ਇਹ ਗੱਲ ਵੀ ਸਹੀ ਆ ਜਾਂ ਗਲਤ ਆ। ਮੈਨੂੰ ਗੁਰਿੰਦਰ ਬਾਈ ਦਾ ਫੋਨ ਆਇਆ ਵੀ ਮਤਲਬ ਵੀ ਆਪਾਂ ਕਹਿੰਦਾ ਵੀ ਇੱਦਾਂ ਕਰਦੇ ਆ ਵੀ ਉਹ ਤੁਸੀਂ ਹੁਣ ਮੈਨੂੰ ਦੱਸ ਦਿਓ ਕਮੈਂਟਾਂ 'ਚ, ਠੀਕ ਆ। ਅਸੀਂ ਸੋਚਿਆ ਵੀ ਹੁਣ ਤੁਸੀਂ ਅੱਜ ਕੱਲ੍ਹ 'ਚ ਆਹ ਵੀਡੀਓ ਦੇਖੀ ਹੋਣੀ, ਭਾਰਤਮਾਲਾ ਰੋਡ ਤੇ ਐਕਸੀਡੈਂਟ ਹੋਇਆ ਘੋੜੇ 'ਚ, ਦੋ ਬਾਈਆਂ ਦੀ ਮੇਰੇ ਖਿਆਲ ਡੈਥ ਹੋਈ ਆ, ਪਤਾ ਨਹੀਂ ਦੋਵਾਂ ਦੀ, ਪਤਾ ਨਹੀਂ ਇੱਕ ਦੀ, ਇਹ ਹਲੇ ਮੈਨੂੰ ਕਨਫਰਮ ਨਹੀਂ। ਤੇ ਉਹਨਾਂ ਦਾ ਯਾਰ ਉਹ ਮਾਲ ਉਹ ਸਾਰਾ ਪਾੜ ਕੇ ਅੱਗੇ ਆ ਗਿਆ ਹਨਾ। ਉਹ ਜਿਹੜੀਆਂ ਰਾੜਾਂ ਜਿਹੋ ਜਿਹੀਆਂ ਆਪਾਂ ਨੇ ਲੱਦੀ ਵੀਆਂ ਸੀਗੀਆਂ ਇਸ ਚੱਕਰ, ਉਹਨਾਂ ਨੇ ਵੀ ਉਹੀ ਲੱਦਿਆ ਹੋਇਆ ਸੀਗਾ ਮਾਲ। ਤੇ ਉਹ ਯਾਰ ਸਾਰਾ ਟਰਾਲੀ ਪਾੜ ਕੇ ਹਨਾ, ਧੱਕ ਵੱਜੀ ਅੱਗੇ, ਉਹ ਕੈਬਨ ਵੀ ਅੱਗੇ ਜਾ ਕੇ ਡਿੱਗ ਗਿਆ ਉਹਨਾਂ ਦਾ ਵਿਚਾਰਿਆਂ ਦਾ ਹਨਾ, ਤੇ ਉਹ 'ਚ ਡੈਥ ਹੋ ਗਈ। ਤੇ ਬਈ ਜਿਹੜੀ ਆਹ ਵੀਡੀਓ ਦੀ ਹਨਾ ਜਿੰਨੀ ਵੀ ਕਮਾਈ ਹੋਊਗੀ ਜੋ ਵੀ ਹਨਾ, ਉਹ ਮੈਂ ਸਕਰੀਨਸ਼ਾਟ ਪਾ ਦੂੰਗਾ ਮਹੀਨੇ ਦੇ ਐਂਡ 'ਚ ਹਨਾ, ਵੀ ਉਹ ਆਹ ਵੀਡੀਓ ਦੀ ਸਾਰੀ ਕਮਾਈ ਜਦ ਵੀ ਆਪਣੇ ਕੋਲ ਸਕੈਨਰ ਆ ਗਿਆ ਉਹਨਾਂ ਦਾ ਹਨਾ, ਵੀ ਆਪਾਂ ਉਹਨਾਂ ਦੇ ਮਾਂ ਬਾਪ ਦੇ ਉਹਦੇ ਖਾਤੇ 'ਚ ਪਾ ਦਾਂਗੇ। ਤੇ ਹੋਰ ਵੀ ਜਿਹੜਾ ਜਦ ਸਕੈਨਰ ਆ ਗਿਆ ਵੀ ਮੇਰੇ ਪੇਜਾਂ ਵਾਲਿਆਂ ਨੂੰ ਬੇਨਤੀ ਆ, ਜਿਹੜੇ ਪੇਜਾਂ ਵਾਲੇ ਉਹ ਪਾ ਰਹੇ ਆ ਹਨਾ ਉਹਨਾਂ ਦੀ ਵੀਡੀਓ, ਵੀ ਉਹ ਵੀਡੀਓ ਨਾਲ ਜਿੰਨਾ ਵੀ ਤੁਹਾਡਾ ਅਰਨਿੰਗ ਹੁੰਦੀ ਆ, ਮੈਂ ਨਹੀਂ ਕਹਿੰਦਾ ਵੀ ਉਹ ਸਾਰੀ ਮਹੀਨੇ ਦੀ, ਸਿਰਫ ਉਹ ਵੀਡੀਓ ਨਾਲ ਜਿਹੜੇ ਉਹ ਬਾਈ ਦੀ ਵੀਡੀਓ ਪਾਈ ਵੀ ਆ, ਉਹ ਸਾਰੀ ਉਹਨਾਂ ਦੇ ਮਾਂ ਬਾਪ ਦੇ ਖਾਤੇ 'ਚ ਜਾਣੀ ਚਾਹੀਦੀ ਹੈ। ਬਾਕੀ ਤੁਹਾਡੀ ਆਪ ਦੀ ਸਮਝ ਆ ਹਨਾ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਵੀ ਅਸੀਂ ਦੋਵਾਂ ਨੇ ਐ ਸੋਚਿਆ ਬਈ ਜਿੰਨੀ ਆਹ ਵੀਡੀਓ ਦੀ ਕਮਾਈ ਹੋਊਗੀ ਵੀ ਉਹ ਸਾਰੀ ਉਹਨਾਂ ਦੇ ਖਾਤੇ 'ਚ ਜਾਊਗੀ, ਠੀਕ ਆ। ਤੇ ਬਈ ਰੋਡ 'ਤੇ ਹਨਾ ਧਿਆਨ ਨਾਲ ਚੱਲੋ, ਕੋਈ ਫਾਇਦਾ ਨਹੀਂ ਕਾਹਲੀ ਕਰਕੇ। ਆਪਣੇ ਕੋਲੋਂ ਵੀ ਗਲਤੀ ਹੋਣ ਲੱਗੀ ਸੀਗੀ, ਰੱਬ ਨੇ ਬਚਾ ਲਿਆ ਹੱਥ ਦੇ ਕੇ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਠੀਕ ਆ। ਤੇ ਮੂਡ ਥੋੜ੍ਹਾ ਜਿਹਾ ਉਹ ਆ, ਖਰਾਬ ਆ, ਕਿਉਂਕਿ ਜਿੰਨਾ ਮਰਜ਼ੀ ਉਹ ਕਰ ਲਈਏ ਯਾਰ, ਭੁਲਾ ਲਈਏ ਹਨਾ, ਉਹ ਸੀਨ ਘੁੰਮ ਘੁੰਮ ਕੇ ਆਈ ਜਾਂਦਾ ਅੱਖਾਂ ਮੂਹਰੇ। ਤੇ ਗੌਰ ਕਰਿਓ ਤੇ ਹੁਣ ਇਹ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਤੁਸੀਂ ਸਾਰੇ। ਲਓ ਵੀ ਮਿੱਤਰੋ, ਹੋਟਲ ਤੇ ਆ ਗਏ ਆਪਾਂ ਤੇ ਆਈ ਚਕਲ ਜਿਹੇ ਨੂੰ ਲੰਘ ਕੇ ਆ, ਚਕਲ ਜੀ ਬਹੁਤ ਹੋਈ ਵੀ ਆ ਉਰੇ ਤੇ ਮਾਲ ਹੁਣ ਬਣਿਆ ਨਹੀਂ ਕੋਈ। ਤੇ ਹੁਣ ਰੋਟੀ ਖਾ ਕੇ ਸੌਂਦੇ ਆ ਚੈਨ ਦੀ ਨੀਂਦ। ਦਹੀਂ ਫਰਾਈ ਲਵਾ ਦੇ, ਦਹੀਂ ਫਰਾਈ।
ਤੇ ਕਰਦੇ ਹਾਂ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।